Hello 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 hello. ਲਓ ਜੀ, ਕਲਸੀਆ ਜੀ। ਸਾਡੇ ਬਹੁਤ ਸਤਿਕਾਰਯੋਗ ਗੁਰੂ ਰਵਿਦਾਸ ਸੰਤ ਗੁਰੂ ਰਵਿਦਾਸ ਪਬਲਿਕ ਗੁਰੂ ਰਵਿਦਾਸ ਹਾਂ ਧਾਰਮਿਕ ਸਭਾ ਸਾਊਥ ਹਾਲ, ਗੁਰੂ ਰਵਿਦਾਸ ਧਾਰਮਿਕ ਸਭਾ ਸਾਊਥ ਹਾਲ ਦੇ ਜਨਰਲ ਸੈਕਟਰੀ ਸਾਡੇ ਬਹੁਤ ਹੀ ਸਤਿਕਾਰਯੋਗ ਕਲਸੀਆ ਜੀ, ਰਿੰਦਰ ਕਲਸੀਆ ਜੀ। ਤਾਂ ਉੱਥੇ ਦੀਆਂ ਸੰਗਤਾਂ ਹਮੇਸ਼ਾ ਹੀ ਆਪਣੇ ਪੰਜਾਬ ਲਈ, ਆਪਣੇ ਇਲਾਕੇ ਲਈ ਯਤਨਸ਼ੀਲ ਆ। ਜਿਨ੍ਹਾਂ ਦੇ ਹੜ੍ਹ ਦੇ ਕਾਰਨ ਬਿਮਾਰੀਆਂ ਆਈਆਂ, ਉਹਨਾਂ ਨੂੰ ਦਵਾਈਆਂ ਦਿੱਤੀਆਂ। ਜਿਹੜੇ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਘਰ ਬਣਾ ਕੇ ਦੇ ਰਹੇ ਆ ਤੇ ਕਈ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਸਾਨੂੰ ਚਾਹੀਦੀਆਂ ਪੰਜਾਬ ਦੇ ਵਿੱਚ, ਉਹ ਸਾਰੇ ਉੱਥੇ ਸਾਰੇ ਬੈਠਿਆਂ ਨੂੰ ਪਤਾ ਵੀ ਕੀ ਹੋਇਆ ਪੰਜਾਬ ਦਾ। ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਆਪੋ ਆਪਣੇ ਕੰਮ 'ਚ ਲੱਗੇ ਆ, ਪਰ ਉਹ ਸਾਰੀ ਉੱਥੇ ਦੀ ਜਿੰਨੀ ਵੀ ਸਾਡੇ ਪੰਜਾਬ 'ਚ ਪਰੇਸ਼ਾਨੀ ਆਉਂਦੀ ਆ, ਉਹ ਸਾਰੀ ਉੱਥੇ ਪਤਾ ਲੱਗਦਾ। ਤੇ ਉੱਥੋਂ ਉਹ ਆਪਣੇ ਫਿਰ ਜਿਹੜੇ ਸਤਿਕਾਰਯੋਗ ਆ ਜਾਂ ਇਮਾਨਦਾਰ ਲੋਕ ਆ, ਉਹਨਾਂ ਨੂੰ ਭੇਜਦੇ ਆ ਵੀ ਜਾਓ ਪਤਾ ਕਰਕੇ ਆਓ, ਤੇ ਉਹ ਪਤਾ ਕਰਕੇ ਜਾਂਦੇ ਆ, ਸਾਰਾ ਕੁਝ ਦੱਸਦੇ ਆ। ਜਿੱਥੇ ਜਿੱਥੇ ਜ਼ਰੂਰਤ ਹੈ, ਕਿਸੇ ਦਵਾਈ ਦੀ ਜ਼ਰੂਰਤ ਹੈ, ਕਿਸੇ ਨੂੰ ਆਪਣੇ ਲੰਗਰ ਪਾਣੀ ਦੀ ਜ਼ਰੂਰਤ ਹੈ, ਕਿਸ ਤਰ੍ਹਾਂ ਦੀ ਜ਼ਰੂਰਤ ਹੈ, ਉਹ ਫਿਰ ਸਾਰੀਆਂ ਉੱਥੋਂ ਸਭਾਵਾਂ ਜਿਹੜੀਆਂ ਪੈਸਾ ਇਕੱਠਾ ਕਰਕੇ ਸੰਗਤ ਕੋਲੋਂ ਤੇ ਤੁਹਾਡੇ ਵਾਸਤੇ ਭੇਜਦੇ ਆ। ਅੱਜ ਇਹਨਾਂ ਦੀਆਂ ਅੱਖਾਂ ਦੇ ਵਿੱਚ ਨਹੀਂ ਦਿਸਦਾ, ਲੈਂਸ ਪੈਣੇ ਆ, ਦਵਾਈਆਂ ਦਿੱਤੀਆਂ ਜਾਣੀਆਂ, ਮੈਡੀਕਲ ਹੋਣਾ ਔਰ ਸਾਰੀ ਤਰ੍ਹਾਂ ਡਾਕਟਰ ਸਾਹਿਬਾਂ ਦੀ ਸੇਵਾ ਔਰ ਤੁਹਾਡੀ ਸੇਵਾ, ਇਹ ਸਾਰੀ ਉੱਥੋਂ ਇੰਗਲੈਂਡ ਤੋਂ ਹੀ ਐਨ ਆਰ I ਲੋਕ ਜਿਹੜੇ ਆ ਉਹ ਸਾਡੀ ਫਿਕਰ ਕਰਦੇ ਤੇ ਤਾਂ ਜੇ ਸਾਰਾ ਕੁਝ ਚੱਲਦਾ, ਸਾਰੇ ਪ੍ਰੋਜੈਕਟ ਚੱਲਦੇ ਆ। ਤੇ ਅੱਜ ਛੱਬੀ ਤਰੀਕ ਤੋਂ ਲੈ ਕੇ ਅੱਜ ਤੱਕ ਮਾਲਕ ਦੀ ਕਿਰਪਾ ਦੇ ਨਾਲ ਕੋਈ ਢਾਈ ਤਿੰਨ ਸੌ ਦੇ ਕਰੀਬ ਲੈਂਸ ਪੈ ਚੁੱਕੇ ਆ। ਤੇ ਅੱਜ ਮੇਰਾ ਖਿਆਲ ਆਖਰੀ ਹਾਂ ਸਾਢੇ ਤਿੰਨ ਸੌ ਲੈਂਸ ਪੈ ਗਿਆ। ਸਾਡੇ ਡਾਕਟਰ ਸਾਹਿਬ ਕੋਲ ਹੀ ਆ, ਜਿਹੜੇ ਤੁਹਾਡੇ ਲੈਂਸ ਪਾਉਂਦੇ, ਉੱਥੇ ਨਹੀਂ ਦਿਸਦੇ, ਉੱਥੇ ਹੋਰ ਤਰ੍ਹਾਂ ਹੁੰਦੇ ਆ, ਪਰ ਇੱਥੇ ਤੁਸੀਂ ਦੇਖ ਲਓ ਇਹਨਾਂ ਨੂੰ, ਇਹ ਉੱਥੇ ਅੰਦਰ ਇੱਦਾਂ ਇਹੋ ਹੀ ਹੁੰਦੇ ਆ, ਪਰ ਬਦਲੇ ਹੁੰਦੇ ਉੱਥੇ ਜਾ ਕੇ। ਤੇ ਅੱਜ ਡਾਕਟਰ ਸਾਹਿਬ ਦੀ ਪੂਰੀ ਮੀਟਿੰਗ ਆ ਕਿ ਸਾਢੇ ਤਿੰਨ ਸੌ ਆਪਣਾ ਲੈਂਸ ਪੈ ਚੁੱਕੇ ਆ ਤੇ ਦਵਾਈਆਂ ਜਿਹੜੀਆਂ ਦਿੱਤੀਆਂ ਉਹ ਸਾਢੇ ਸੱਤ ਸੌ ਦੇ ਕਰੀਬ ਦਵਾਈਆਂ ਦਿੱਤੀਆਂ ਗਈਆਂ ਔਰ ਫ੍ਰੀ ਆ, ਕਿਸੇ ਕੋਲ ਕੋਈ ਪੈਸਾ ਨਹੀਂ ਲਿਆ। ਐਨਕਾਂ ਵੀ ਦੇਣੀਆਂ, ਜਿਹਨਾਂ ਨੂੰ ਐਨਕਾਂ ਦੀ ਜ਼ਰੂਰਤ ਆ, ਉਹ ਡਾਕਟਰ ਸਾਹਿਬ ਉਹਨਾਂ ਨੂੰ ਚੈੱਕ ਕਰਕੇ ਆਪਣੇ ਆਪ ਨਾ ਕਹੋ ਕਿ ਮੇਰੇ ਐਨਕਾਂ ਲਾਓ, ਇੱਦਾਂ ਨਹੀਂ ਕਰਨਾ, ਕਿਉਂਕਿ ਮਸ਼ੀਨਰੀ ਦੇ ਦੁਆਰਾ ਦੇਖਿਆ ਜਾਂਦਾ ਤੁਹਾਨੂੰ ਕਿੰਨੀ ਲੋੜ ਹੈ। ਤੁਹਾਨੂੰ ਚੱਕਰ ਆ ਸਕਦੇ, ਤੁਸੀਂ ਐਨਕਾਂ ਲਾਓਗੇ, ਆਪਣੇ ਆਪ ਹੀ ਕਿਤੇ ਲੈ ਲਓਗੇ ਜਾਂ ਤੁਹਾਡੇ ਲਾ ਦੇਣਗੇ, ਕਹਿਣਾ ਕੋਈ ਨਹੀਂ ਜੀ ਐਨਕਾਂ ਲਾ ਦਿੰਦੇ ਆ, ਪਰ ਉਹਦੇ ਨਾਲ ਤੁਹਾਨੂੰ ਪਰੇਸ਼ਾਨੀ ਹੋ ਸਕਦੀ ਹੈ। ਪਹਿਲਾਂ ਆਪਾਂ ਚੈੱਕਅਪ ਕਰਨਾ, ਚੈੱਕਅਪ ਕਰਾ ਕੇ ਡਾਕਟਰ ਕਹਿਣ ਕਿ ਹਾਂ, ਆਹ ਇਹਨਾਂ ਨੂੰ ਚਾਹੀਦੀ ਆ, ਤੇ ਉਸੇ ਹੀ ਨੰਬਰ ਦੀ ਉਹੀ ਐਨਕ ਤੁਹਾਡੇ ਲੱਗੇਗੀ ਤੇ ਫਿਰ ਉਹ ਤੁਹਾਨੂੰ ਪਤਾ ਲੱਗੇਗਾ। ਜੇ ਤੁਸੀਂ ਐਵੇਂ ਟੌਰ ਲਈ ਐਨਕਾਂ ਲਾਈ ਜਾਓ ਜੀ, ਮੇਰੇ ਵੀ ਐਨਕਾਂ ਲਾਓ, ਮੇਰੇ ਵੀ ਐਨਕਾਂ ਲਾਓ, ਤੇ ਉਹ ਉਹ ਠੀਕ ਨਹੀਂ, ਤੁਹਾਡੇ ਵਾਸਤੇ ਠੀਕ ਨਹੀਂ ਹੋਵੇਗਾ। ਸੋ ਸਾਰਿਆਂ ਨੇ ਜਿੰਨਾ ਵੀ ਤੁਹਾਡੀ ਸੇਵਾ ਵਿੱਚ ਅਸੀਂ ਜੋ ਵੀ ਕੁਝ ਕਰਦੇ ਆ, ਇਹ ਸਾਰਾ ਫ੍ਰੀ ਨਹੀਂ ਹੈਗਾ, ਤੁਹਾਡੇ ਵਾਸਤੇ ਫ੍ਰੀ ਆ। ਤੁਸੀਂ ਤੁਹਾਨੂੰ ਇੱਕ ਰੁਪਈਆ ਵੀ ਤੁਹਾਡੇ ਕੋਲ ਲਿਆ ਨਹੀਂ ਜਾਂਦਾ ਜਦੋਂ ਕੈਂਪ ਲੱਗਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਲੋੜਵੰਦ ਆ ਉਹਨਾਂ ਨੂੰ ਉੱਥੇ ਸਹੂਲਤ ਦਿੱਤੀ ਜਾਵੇ। ਔਰ ਕਈਆਂ ਨੂੰ ਪਤਾ ਲੱਗ ਰਿਹਾ ਹੁਣ ਕੈਂਪ ਟੀਵੀ ਦੁਆਰਾ ਜੋ ਦੇਖਦੇ ਆ, ਸਾਡੇ ਭਾਈ ਸਾਹਿਬ ਆਏ, ਉਹਨਾਂ ਦੀ ਆਵਾਜ਼ ਬੜੀ ਤਕੜੀ ਆ। ਕਿੱਥੇ ਗਏ ਜੀ ਉਹ ਜਿਹੜੇ ਉਹ ਹੁਣੇ ਆਏ ਸੀ ਨਿਊਜ਼ ਵਾਲੇ, ਕਿੱਥੇ ਚਲੇ ਗਏ? ਹਾਂ, ਉਹਨਾਂ ਨੂੰ ਅੱਜ ਪਤਾ ਲੱਗਿਆ ਤੇ ਉਹ ਆਏ ਆ। ਜੀਰੋ ਨਿਊਜ਼ ਵਾਲੇ ਜਿਹੜੇ ਭਾਈ ਸਾਹਿਬ ਆਏ ਸੀ, ਕਿੱਥੇ ਗਏ? ਨਹੀਂ, ਇੱਥੇ ਹੀ ਆ। ਉਹਨਾਂ ਨੇ ਆਪਣੇ ਲੈਂਸ ਪਾ ਕੇ ਜਾਣਾ ਤੇ ਉਹਨਾਂ ਨੂੰ ਪਤਾ ਲੱਗਿਆ ਤੋਂ ਆਏ ਆ। ਇਸ ਤਰ੍ਹਾਂ ਵੀ ਜਿਹਨਾਂ ਨੂੰ ਬਾਅਦ ਚ ਪਤਾ ਲੱਗਦਾ ਉਹ ਵੀ ਆਉਂਦੇ ਆ, ਪਰ ਅਸੀਂ ਉਹਨਾਂ ਦੀ ਉਹਨਾਂ ਦਾ ਨਾਮ, ਉਹਨਾਂ ਦਾ ਪਤਾ ਸਾਰਾ ਕੁਝ ਨੋਟ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਪਤਾ ਕਰਾਂਗੇ ਵੀ ਆਪਾਂ ਕਿੰਨਾ ਕੁ ਹੋਰ ਖਰਚਾ ਕਰਨਾ ਤੇ ਉਹਨਾਂ ਨੂੰ ਬੁਲਾ ਕੇ ਦੁਬਾਰਾ। ਅਸੀਂ ਨਿਰਾਸ਼ ਨਹੀਂ ਕਰਨਾ ਕਿਸੇ ਨੂੰ, ਇਹ ਵੀ ਟਾਈਮ ਥੋੜ੍ਹਾ ਜਿਹਾ ਲੱਗੇਗਾ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਚੰਗੀ ਤਰ੍ਹਾਂ ਜੋ ਵੀ ਉਹਨਾਂ ਲੈਂਸ ਪੈਣਾ ਜਾਂ ਉਹਨਾਂ ਦਾ ਦਵਾਈ, ਕਈਆਂ ਨੂੰ ਲੈਂਸ ਦੀ ਲੋੜ ਨਹੀਂ ਹੁੰਦੀ, ਉਹ ਅੰਦਰ ਕੋਈ ਅੱਖਾਂ ਦੇ ਵਿੱਚ ਤੇ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੈਗੀਆਂ, ਨਕੋਨਾ ਕਿਹਾ ਜਾਂਦਾ, ਇੱਕ ਹੋਰ ਕੀ ਆਪਣੇ ਅੱਖਾਂ ਸਾਫ਼ ਕਰਦੇ ਆ, ਉਹਨੂੰ ਕੀ ਕਹਿੰਦੇ ਜੀ ਤੁਸੀਂ? ਹੈ ਜੀ? ਹਾਂ, ਲੇਜ਼ਰ ਤਾਂ ਪਾਉਂਦੇ ਹੀ ਆ। ਉਹ ਭਾਈ ਸਾਹਿਬ ਖੜੇ, ਇੱਧਰ ਆਓ, ਤੁਹਾਨੂੰ ਯਾਦ ਕਰਦੇ ਆ। ਹਾਂ, ਸਾਹਮਣੇ ਆਓ। ਰੀਡਿੰਗ ਵਗੈਰਾ ਕੀਤੀ ਜਾਂਦੀ ਆ। ਉੱਥੇ ਕੁਰਸੀ ਤੇ ਬੈਠੋ, ਤੁਹਾਨੂੰ ਆਹ ਕੁਰਸੀ ਹੈਗੀ ਤੁਹਾਡੇ ਲਈ। ਇਹ ਹੁਣ ਲੇਟ ਆਏ, ਇਹਨਾਂ ਦੀ ਆਵਾਜ਼ ਬਹੁਤ ਤਕੜੀ ਆ। ਜੇ ਅਸੀਂ ਇਹਨਾਂ ਦਾ ਕੰਮ ਨਾ ਕੀਤਾ, ਸਾਡੇ ਅਖਬਾਰਾਂ 'ਚ ਨਾ ਆ ਜਾਣਾ। ਤੇ ਇਸ ਕਰਕੇ ਅਸੀਂ ਇਹਨਾਂ ਦਾ ਵੀ ਕੰਮ ਕਰਨਾ, ਅੱਜ ਆਏ ਆ, ਕੋਈ ਗੱਲ ਨਹੀਂ। ਜਿਸ ਤਰ੍ਹਾਂ ਡਾਕਟਰ ਸਾਹਿਬ ਦੀ ਕੋਈ ਰਿਪੋਰਟ ਆ, ਉਸ ਤਰ੍ਹਾਂ ਤੁਹਾਡਾ ਇਲਾਜ ਕੀਤਾ ਜਾਏਗਾ। ਇਹਨਾਂ ਦੇ ਪਹਿਲਾਂ ਮੈਡੀਕਲ ਕੀਤਾ ਜਾਂਦਾ, ਫਿਰ ਸਕੈਨਿੰਗ ਕੀਤੀ ਜਾਂਦੀ ਆ, ਉਸ ਤੋਂ ਬਾਅਦ ਲੈਂਸ ਪਾਏ ਜਾਂਦੇ ਆ। ਤੇ ਕੋਈ ਗੱਲ ਨਹੀਂ, ਕਿਸੇ ਨੇ ਨਿਰਾਸ਼ ਨਹੀਂ ਹੋਣਾ। ਅਸੀਂ ਸੰਗਤ ਨੂੰ ਵੀ ਕਹਿ ਰਹੇ ਹਾਂ ਕਿ ਇਹ ਸਾਰਾ ਮਾਲਕ ਦੀ ਕਿਰਪਾ, ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਦਾ ਬਹੁਤ ਵੱਡਾ ਇਹ ਜੋ ਪ੍ਰੋਜੈਕਟ ਆ, ਇਹਦੇ ਵਿੱਚ ਸਾਰੀ ਤਰ੍ਹਾਂ ਦੇ ਲੋਕਾਂ ਨੂੰ ਸਹੂਲਤ ਦਿੱਤੀ ਜਾਂਦੀ। ਕਿਸੇ ਨੂੰ ਮੈਡੀਕਲ ਦੀ ਆ, ਕਿਸੇ ਨੂੰ ਅੱਖਾਂ ਦੀ ਆ, ਕਿਸੇ ਨੂੰ ਆਹ ਗੋਡਿਆਂ ਦੀ ਆ। ਸਰੀਰ ਕਰਕੇ ਸਾਰੇ ਬਿਮਾਰ ਆ ਆਪਾਂ। ਜਿਹੜੇ ਜਿਹੜੇ ਸਰੀਰ ਆ ਲੈ ਕੇ ਤੁਰੇ ਆ ਨਾ, ਸਾਰਿਆਂ ਦੀ ਚੱਲਣ ਚੱਬਣ ਰਤਨ ਸੇ, ਗੁਰਬਾਣੀ ਦੇ ਵਿੱਚ ਲਿਖਿਆ, ਆਪਾਂ ਜਦੋਂ ਤੁਰਦੇ ਆ ਨਾ ਤੇ ਤੁਰਦਿਆਂ ਲੱਤਾਂ ਸਾਨੂੰ ਜਵਾਬ ਦੇ ਦਿੰਦੀਆਂ, ਉੱਠ ਨਹੀਂ ਹੁੰਦਾ। ਇੱਕ ਸਾਡੇ ਬੱਚੇ ਉਹ ਬੈਠ ਕੇ ਰੋਟੀ ਰਾਟੀ ਬਣਾਉਣ ਤੇ ਮੈਂ ਕਿਹਾ ਇਹ ਤਾਂ ਖੜੇ ਹੋ ਕੇ ਬਣਾਉਣ ਵਾਲੀ, ਕਹਿੰਦੇ ਨਹੀਂ, ਮੇਰੇ ਲੱਤਾਂ ਦੇ ਵਿੱਚ ਦਰਦ ਹੁੰਦੀ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਪਹਿਲਾਂ ਦੱਸ ਦਿੱਤਾ ਵੀ ਇਹ ਦਰਦ ਹੋਣੀ ਆ। ਚੱਲਣ ਚੱਲਣਾ ਆਪਾਂ ਪੈਰਾਂ ਲੱਤਾਂ ਨਾਲ ਚੱਲਦੇ ਆ, ਹੱਥਾਂ ਪੈਰਾਂ ਨਾਲ ਚੱਲਦੇ ਆ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਚੱਲਣ ਚੱਬਣ, ਆਹ ਜਿਹੜੇ ਦੰਦ ਆ ਇਹ ਵੀ ਜਵਾਬ ਦੇ ਦਿੰਦੇ ਤੁਹਾਨੂੰ। ਚੱਲਣ ਚੱਬਣ ਰਤਨ ਸੇ ਸੁਨੀਅਰ, ਸੁਨੀਅਰ ਕਹਿੰਦੇ ਕੰਨਾਂ ਨੂੰ, ਅੱਖਾਂ ਨੂੰ, ਨੱਕ ਨੂੰ।
ਆ ਸਾਡੀ ਆ ਸਾਡੇ ਵਿੱਚ ਰਹਿੰਦੇ ਰਹਿੰਦੇ ਸਾਨੂੰ ਸਾਰਾ ਸਰੀਰ ਜਵਾਬ ਦਿੰਦਾ, ਘਰਦਿਆਂ ਦਾ ਦੇਣਾ ਹੀ ਆ, ਲੋਕਾਂ ਦਾ ਜਵਾਬ ਦੇਣਾ ਹੀ ਆ, ਸਾਡਾ ਆਪਣਾ ਸਰੀਰ ਜਵਾਬ ਦੇ ਦਿੰਦਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਇਹਨੂੰ ਸੰਭਾਲ ਕੇ ਰੱਖੋ ਤਾਂ ਕਿ ਜਦੋਂ ਆਪਾਂ ਸੰਭਾਲਾਂਗੇ। ਉਹ ਡਾਕਟਰ ਸਾਹਿਬ ਸਾਡੇ ਆ, ਇੱਕ ਬਜ਼ੁਰਗ ਆਏ ਤੇ ਬੜੇ ਬ੍ਰਹਮ ਗਿਆਨੀ ਸੀ, ਉਹ ਬੜੇ ਪੜ੍ਹੇ ਲਿਖੇ, ਤੇ ਜਦੋਂ ਉਹ ਜਲੰਧਰ ਉਹਨਾਂ ਚੈੱਕ ਕਰਾਇਆ ਤੇ ਉਹ ਕਹਿੰਦੇ ਜੀ ਤੁਹਾਡੇ ਲੈਂਸ ਪੈਣੇ ਆ, ਤੇ ਉਹਨਾਂ ਦੀ ਫੀਸ ਪੁੱਛੀ, ਉਹ ਕਹਿੰਦੇ ਕਿ ਇੰਨੀ ਫੀਸ ਲੱਗੇਗੀ, ਢਾਈ ਲੱਖ ਦੇ ਕਰੀਬ ਵੀ ਫੀਸ ਲੱਗਦੀ ਹੈ, ਢਾਈ ਲੱਖ ਦਾ ਵੀ ਲੈਂਸ ਪਾਇਆ ਜਾਂਦਾ। ਡਾਕਟਰ ਸਾਹਿਬ ਠੀਕ ਹੈ ਨਾ? ਢਾਈ ਲੱਖ ਤੱਕ ਇੱਕ ਇੱਕ ਲੈਂਸ ਪੈਂਦਾ। ਪਰ ਉਹ ਕਹਿੰਦੇ ਅਸੀਂ ਪਾਵਾਂਗੇ। ਉਹਨਾਂ ਦਾ ਪਰਿਵਾਰ ਬਹੁਤ ਤਕੜਾ ਸੀ। ਤੇ ਉਹ ਪਹਿਲਾਂ ਮੇਰੇ ਕੋਲ ਆਏ, ਕਹਿੰਦੇ ਨਹੀਂ ਮੈਂ ਉਹਨਾਂ ਨਾਲ ਗੱਲ ਕਰਨੀ। ਮੇਰੇ ਕੋਲ ਆਏ, ਮੈਨੂੰ ਕਹਿੰਦੇ ਵੀ ਮੇਰੇ ਘਰ ਦੇ ਕਹਿੰਦੇ ਤੁਹਾਡੇ ਲੈਂਸ ਪੈਣਾ, ਤੇ ਮੈਂ ਕਿਹਾ ਪਵਾ ਲਓ। ਕਹਿੰਦੇ ਮੇਰਾ ਮਨ ਨਹੀਂ ਕਰਦਾ। ਮੈਂ ਕਿਹਾ ਚਲੋ ਕੋਈ ਨਹੀਂ। ਫਿਰ ਇੱਥੇ ਡਾਕਟਰ ਸਾਹਿਬ ਕੋਲ ਆਏ ਤੇ ਡਾਕਟਰ ਸਾਹਿਬ ਕਹਿਣ ਲੱਗੇ ਪੈਣਾ, ਕੋਈ ਗੱਲ ਨਹੀਂ, ਅਸੀਂ ਪਾ ਦਿੰਦੇ ਹਾਂ। ਕਹਿੰਦੇ ਹੁਣ ਲੋੜ ਤਾਂ ਹੈ ਨਹੀਂ। ਕਹਿੰਦੇ ਗਿਆਨੀ ਜੀ ਬੜੇ ਪਿਆਰੇ ਲੋਕ ਸੀਗੇ, ਕਹਿੰਦੇ ਮੈਨੂੰ ਲੋੜ ਤਾਂ ਹੈ ਨਹੀਂ, ਮੈਂ ਸਾਰੀ ਉਮਰ ਸਾਰਾ ਪਾਠ ਕੀਤਾ, ਸਿਮਰਨ ਕੀਤਾ, ਸੇਵਾ ਕੀਤੀ, ਸਾਰਾ ਕੁਝ ਕੀਤਾ, ਅਨੰਦਪੁਰ ਸਾਹਿਬ, ਹਜ਼ੂਰ ਸਾਹਿਬ, ਕਿੰਨੇ ਤੀਰਥ ਯਾਤਰਾਵਾਂ ਕੀਤੀਆਂ, ਪਾਠ ਕੀਤਾ, ਸਿਮਰਨ। ਕਹਿੰਦਾ ਹੁਣ ਲੋੜ ਨਹੀਂ, ਹੁਣ ਮੈਂ ਆਪਣਾ ਸਤਿਨਾਮ ਵਾਹਿਗੁਰੂ ਕਰ ਲੈਣਾ, ਮੈਨੂੰ ਅੱਖਾਂ ਦੀ ਲੋੜ ਨਹੀਂ ਹੈ। ਤੇ ਉਹ ਕਹਿਣ ਲੱਗੇ, ਡਾਕਟਰ ਸਾਹਿਬ ਕਹਿਣ ਲੱਗੇ ਅੱਖਾਂ ਦੀ ਲੋੜ ਨਹੀਂ ਹੈਗਾ, ਇਹਨਾਂ ਦੀ ਲੋੜ ਨਹੀਂ ਤੁਹਾਨੂੰ, ਪਰ ਜਿੰਨਾ ਚਿਰ ਜ਼ਿੰਦਗੀ ਉਹਨਾਂ ਚਿਰ ਨਜ਼ਾਰਾ ਲਓ। ਤੁਸੀਂ ਐਵੇਂ ਕਿਸੇ ਦੇ ਸਹਾਰੇ ਤੁਰੋਗੇ, ਡਿੱਗੋਗੇ, ਆਪਣੇ ਇੱਧਰ ਉੱਧਰ ਘੁੰਮੋ ਫਿਰੋਗੇ, ਤੁਹਾਨੂੰ ਕੋਈ ਦਿਸਣਾ ਨਹੀਂ, ਪਾਣੀ ਪੀਣਾ, ਰੋਟੀ ਖਾਣੀ, ਹੋਰ ਕਈ ਕੁਝ ਕਰਨਾ, ਐਵੇਂ ਡਿੱਗ ਜਾਓਗੇ, ਪਰੇਸ਼ਾਨੀ ਹੋਊਗੀ। ਜੇ ਅੱਖਾਂ ਤੁਹਾਡੀਆਂ ਵਧੀਆ ਹੋਣਗੀਆਂ ਤੇ ਫਿਰ ਤੁਸੀਂ ਆਪਣੇ ਵਧੀਆ, ਕਿਸੇ ਦੀ ਲੋੜ ਹੀ ਨਹੀਂ ਸਹਾਰੇ ਦੀ, ਤੇ ਤੁਸੀਂ ਆਪਣਾ ਆਨੰਦ ਲਓ ਜਿੰਨਾ ਚਿਰ ਜ਼ਿੰਦਗੀ ਆ। ਇਸ ਕਰਕੇ ਆਪਾਂ ਗੁਰੂ ਮਹਾਰਾਜ ਨੇ ਸਾਨੂੰ ਦੰਦ ਦਿੱਤੇ ਆ, ਅੱਖਾਂ ਦਿੱਤੀਆਂ, ਸਰੀਰ ਵਧੀਆ ਦਿੱਤਾ, ਤੇ ਉਹਨੂੰ ਸੰਭਾਲ ਕੇ ਰੱਖੀਏ। ਫਰੀਦ ਜੀ ਮਹਾਰਾਜ ਨੇ ਵੀ ਕਿਹਾ ਕਿ ਆਪਾਂ ਇਹਨੂੰ ਸੰਭਾਲੀਏ। ਇਹ ਕਾਇਆ ਜਿਹੜੀ ਹੈ ਨਾ, ਇਹਨੂੰ ਜਿੰਨਾ ਸੰਭਾਲਾਂਗੇ, ਜਿੰਨਾ ਸੰਭਾਲ ਕੇ ਰੱਖਾਂਗੇ, ਓਨਾ ਹੀ ਮਾਲਕ ਦੀ ਕਿਰਪਾ ਹੋਏਗੀ, ਅਸੀਂ ਦੂਸਰੇ ਦੇ ਅਧੀਨ ਨਹੀਂ ਹੋਵਾਂਗੇ ਫਿਰ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਸਾਡੇ ਦਾਨੀ ਸੱਜਣ, ਮੇਰਾ ਭਾਵ ਕਿ ਤੁਸੀਂ ਇੱਥੇ ਬੈਠੇ ਆ, ਤੁਹਾਨੂੰ ਪਰੇਸ਼ਾਨੀ ਆ, ਤੇ ਫਿਕਰ ਇਹ ਲੋਕ ਕਰਦੇ ਆ, ਉੱਥੋਂ ਪੈਸਾ ਭੇਜਦੇ ਆ। ਆ ਮਕਾਨ ਕਿਤੇ ਡਿੱਗ ਪਿਆ ਨਾ, ਆਪਣੇ ਬੱਚਿਆਂ ਨੂੰ ਕਿਤੇ ਕਰਨਾ, ਉੱਥੇ ਆ ਕੇ ਉਹਦਾ ਖਬਰਸਾਰ ਲੈ ਕੇ, ਫੋਟੋਆਂ ਪਾ ਕੇ, ਉਹਦਾ ਰਿਕਾਰਡਿੰਗ ਕਰਕੇ ਉੱਥੇ ਨੂੰ ਭੇਜਦੇ ਆ, ਔਰ ਪਤਾ ਲੱਗਦਾ ਵੀ ਇੱਥੋਂ ਡਿੱਗ ਸਕਦਾ, ਜੇ ਨੁਕਸਾਨ ਹੋ ਸਕਦਾ, ਤਾਂ ਉਹਨਾਂ ਨੂੰ ਸਹੂਲਤ ਦਿਓ। ਇਹ ਨਹੀਂ ਕਿ ਸਾਰੇ ਉੱਥੇ ਆਪਣੇ ਸਹੂਲਤਾਂ ਲਈ ਜਾਣ, ਪਰ ਸਾਰਾ ਕੁਝ ਦੇਖ ਕੇ, ਟ੍ਰੀਟਮੈਂਟ ਸਾਰਾ ਚੰਗੀ ਤਰ੍ਹਾਂ ਉਹਨਾਂ ਨੂੰ ਚੈੱਕ ਕਰਕੇ ਤੇ ਫਿਰ ਫਿਰ ਰਿਪੋਰਟ ਭੇਜਦੇ ਆ, ਉੱਥੋਂ ਫਿਰ ਉਹ ਸਿਲੈਕਟ ਕਰਦੇ ਆ ਤੇ ਫਿਰ ਉੱਥੇ ਉਹਨਾਂ ਨੂੰ ਉਹ ਸਹੂਲਤ ਦਿੱਤੀ ਜਾਂਦੀ ਆ। ਤੇ ਹੁਣ ਵੀ ਉਹਨਾਂ ਲੈ ਕੇ ਆਇਆ, ਮੈਂ ਕਿਹਾ ਕੋਈ ਲੋੜਵੰਦ ਹੋਊਗਾ ਵਿੱਚੋਂ, ਕਿਸੇ ਦੇ ਕੋਈ ਰਹਿ ਨਾ ਜਾਵੇ ਕੋਈ। ਇਹ ਲੋਕ ਉਹ ਆ ਜਿਨ੍ਹਾਂ ਦੇ ਪਰੇਸ਼ਾਨੀ ਤੁਹਾਨੂੰ ਆ, ਦਰਦ ਇਹਨਾਂ ਦੇ ਹੁੰਦੀ ਆ। ਇਹ ਪੰਜਾਬ ਦਾ ਦਰਦ ਲੈ ਕੇ ਆਉਂਦੇ ਲੋਕ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸਮਰਪਿਤ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਇੱਥੇ ਬਾਬਾ ਬਕਾਲਾ ਮਹਾਰਾਜ ਨੇ ਸਿਮਰਨ ਕੀਤਾ, ਬੰਦਗੀ ਕੀਤੀ।
ਕਿ ਬਾਬਾ ਜੀ ਸਾਡੇ ਉੱਥੇ ਭੋਲੇ ਦੇ ਮੋਹਰੇ ਜਾ ਕੇ ਸਿਮਰਨ ਕਰਦੇ ਹੁੰਦੇ ਸੀਗੇ। ਉਹਨਾਂ ਰਾਤ ਨੂੰ ਚੱਲ ਜਾਣਾ, ਉਹਨਾਂ ਕੋਲ ਸਕੂਟਰ ਹੁੰਦਾ ਸੀ ਕਿ ਇੱਕ ਮਾਰਨੀ ਰਾਤ ਨੂੰ ਨਿਕਲ ਜਾਣਾ ਸੀ, ਕਹਿਣਾ ਪਤਾ ਨਹੀਂ ਬਾਬਾ ਜੀ ਕਿੱਥੇ ਚਲੇ ਗਏ। ਤੇ ਜਦੋਂ ਸਵੇਰੇ ਚਾਰ ਕੁ ਵਜੇ ਫਿਰ ਉਹਨਾਂ ਨੇ ਆ ਜਾਣਾ ਤੇ ਅਸੀਂ ਉਹਨਾਂ ਨੂੰ ਪੁੱਛਣਾ, ਮਹਾਰਾਜ ਤੁਸੀਂ ਕਿੱਥੇ ਗਏ ਸੀ? ਤੇ ਉਹਨਾਂ ਨੇ ਫਿਰ ਸਾਨੂੰ ਦੱਸਣਾ, ਡਰਦੇ ਡਰਦੇ ਨੇ ਪੁੱਛਣਾ ਵੀ ਹੋਰ ਨਾ ਕਿਤੇ ਖੂੰਡਾ ਹੀ ਫੇਰ ਸਾਡੇ। ਤੇ ਉਹਨਾਂ ਨੂੰ ਹੌਲੀ ਹੌਲੀ, ਮਹਾਰਾਜ ਮਹਾਰਾਜ ਕਿੱਥੋਂ ਆਏ ਤੁਸੀਂ, ਇਸ਼ਨਾਨ ਪਾਣੀ ਕਰਨਾ ਹੋਣਾ? ਕਹਿੰਦੇ ਅਸੀਂ ਬਾਬਾ ਬਕਾਲਾ ਜੀ ਗਏ ਸੀ, ਤੋਂ ਕਰਕੇ ਕਰਕੇ ਉੱਥੋਂ ਆਉਣਾ। ਤੋਂ ਮੇਰਾ ਭਾ ਉਹ ਗੁਰੂ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਇੱਥੇ ਬਾਬਾ ਬਕਾਲਾ ਤਪੱਸਿਆ ਕੀਤੀ। ਤੇ ਜਦੋਂ ਸਾਡੇ ਦੇਸ਼ ਨੂੰ ਲੋੜ ਪਈ, ਸਾਡੇ ਲੋਕਾਂ ਨੂੰ ਲੋੜ ਪਈ, ਤੇ ਉਹਨਾਂ ਨੂੰ ਕੁਰਬਾਨੀ ਦਿੱਤੀ। ਜੇ ਉਹ ਕੁਰਬਾਨੀ ਨਾ ਨਾ ਦਿੰਦੇ ਤਾਂ ਸਾਰੇ ਹੀ ਨਮਾਜ਼ੇ ਪੜ੍ਹਦੇ ਹੋਣਾ ਸੀਗਾ। ਆਪਾਂ ਆਪਾਂ ਸਾਰੇ ਨਮਾਜ਼ੇ ਪੜ੍ਹਨੀਆਂ ਸੀਗੀਆਂ, ਕਿਉਂਕਿ ਜ਼ਬਰਦਸਤੀ ਕਰਦੇ ਸੀ ਮੁਸਲਮਾਨ ਬਣਦੇ, ਕਹਿੰਦੇ ਸਾਰਾ ਇਹਨਾਂ ਮੁਸਲਮਾਨ ਹੀ ਮੈਂ ਚਾਹੁੰਦਾ, ਕਿਉਂਕਿ ਮੈਨੂੰ ਨਾ ਕੋਈ ਦੂਜਾ ਦਿਸੇ। ਉਹ ਬਾਦਸ਼ਾਹ ਨੇ, ਉਸ ਔਰੰਗਜ਼ੇਬ ਨੇ ਇੱਕੋ ਹੀ ਪ੍ਰਣ ਕਰ ਲਿਆ ਕਿ ਦੂਜਾ ਨਹੀਂ ਦਿਸਣਾ ਚਾਹੀਦਾ ਮੇਰੀ ਅੱਖਾਂ ਸਾਹਮਣੇ, ਇੱਕੋ ਹੀ ਹੋਣਾ ਚਾਹੀਦਾ, ਮਜ਼ਹਬ ਇੱਕੋ ਹੋਣਾ ਚਾਹੀਦਾ। ਸਾਰੇ ਕਰਦੇ ਹੋ, ਜੇ ਪਿਆਰ ਨਾਲ ਕਰਦੇ ਤੇ ਪਿਆਰ ਨਾਲ ਕਰਦੇ ਹੋ, ਜੇ ਤੇ ਜ਼ਬਰਦਸਤੀ ਕਰਦੇ ਹੋ। ਤੇ ਭਾਈ ਮਤੀ ਦਾਸ ਜੀ, ਸਤੀ ਦਾਸ ਜੀ ਔਰ ਭਾਈ ਦਿਆਲਾ ਜੀ ਤਿੰਨੇ ਸ਼ਹੀਦ ਦਿੱਲੀ ਮਹਾਰਾਜ ਦੇ ਨਾਲ ਹੋਏ ਆ। ਤੇ ਗੁਰੂ ਪਾਤਸ਼ਾਹ ਜੀ ਨੇ ਆਪਣਾ ਸੀਸ ਦਿੱਤਾ ਤੇ ਪਾਤਸ਼ਾਹ ਜੀ ਨੇ ਲਿਖਿਆ, ਗੁਰੂ ਤੇਗ, ਸਾਰੇ ਕਹਿੰਦੇ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਥਾਈ। ਤੇ ਆਪਣੇ ਘਰਾਂ 'ਚ ਵੀ ਨੌ ਨਿਧਾਂ ਆ ਜਾਣੀਆਂ। ਆਪਾਂ ਵੀ ਉਹਨਾਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਜਿਹੜਾ ਕੈਂਪ ਲੱਗਾ ਆ, ਇਹ ਮਹਾਰਾਜ ਉਹ ਦੇਖੋ ਲਿਖਿਆ ਹੋਇਆ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੁਰਸ਼ਹੀਦੀ ਆ ਰਹੀ ਆ, ਉਸ ਨੂੰ ਸਮਰਪਿਤ ਆ। ਤੇ ਆਪਾਂ ਉਹਨਾਂ ਦਾ ਆਸ਼ੀਰਵਾਦ ਲਈਏ, ਉਹਨਾਂ ਦੇ ਨਾਂ ਤੇ ਹੀ ਨੌ ਨਿਧਾਂ ਅਠਾਰਾਂ ਸਿੱਧਾ ਸਾਡੇ ਸਾਰਿਆਂ ਦੇ ਕਾਰਜ ਸੈੱਟ ਹੋ ਜਾਂਦੇ ਆ। ਤੇ ਉਹਨਾਂ ਨੇ ਸਾਡੇ ਵਾਸਤੇ ਸਾਰਾ ਕੁਝ ਕੀਤਾ ਔਰ ਕੁਰਬਾਨੀਆਂ ਕੀਤੀਆਂ ਆਪਣੇ ਪਰਿਵਾਰ ਨੂੰ। ਐਡਾ ਕੋਈ ਸ਼ਹੀਦ ਪਰਿਵਾਰ ਨਹੀਂ ਹੋਇਆ ਜਿੰਨਾ ਗੁਰੂ ਮਹਾਰਾਜ ਨੇ ਗੁਰੂ ਤੇਗ ਬਹਾਦਰ ਜੀ ਦਾ ਪਰਿਵਾਰ ਜਿੰਨਾ ਸ਼ਹੀਦ ਹੋਇਆ। ਸਾਰਾ ਪਰਿਵਾਰ ਹੀ ਸ਼ਹੀਦ ਕਰ ਉਹਨਾਂ ਨੇ ਸ਼ਹੀਦ ਕਰਾ ਦਿੱਤਾ ਦੇਸ਼ ਲਈ, ਕੌਮ ਲਈ। ਤੇ ਅੱਜ ਉਹਨਾਂ ਦੇ ਨਾਮ ਤੇ ਪੰਥ ਚਲੇ ਤਬ ਜਗਤ ਮੇਂ ਜਬ ਤੁਮ ਕਰੋ ਸਹਾਇ। ਤੇ ਆਓ ਸਾਡੇ ਵਿੱਚ ਅਹ, ਕਲਸੀਆ ਜੀ, ਵਰਿੰਦਰ ਕਲਸੀਆ ਜੀ ਸਾਡੇ ਵਿੱਚ ਆਏ ਆ, ਤਾਂ ਨਛੱਤਰ ਕਲਸੀਆ, ਸੌਰੀ ਨਛੱਤਰ ਕਲਸੀਆ ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ। ਤੇ ਮੈਂ ਅਹ, ਦੋ ਮਿੰਟ ਤੁਹਾਡੇ ਕੋਲ ਟਾਈਮ ਹੈਗਾ, ਕਿਉਂਕਿ ਸਾਨੂੰ ਪਤਾ ਡਾਕਟਰ ਸਾਹਿਬ ਜੀ ਆਉਂਦੇ ਆ ਤੇ ਤਾਂ ਤੁਹਾਨੂੰ ਬਿਠਾਇਆ ਵੀ ਦੋ ਮਿੰਟ ਤੁਸੀਂ ਗੱਲ ਵੀ ਸੁਣ ਲਓ, ਨਾਲੇ ਤੁਹਾਡਾ ਟਾਈਮ ਪਾਸ ਹੋ ਜਾਏ, ਨਹੀਂ ਤਾਂ ਉਹ ਸੜਕ ਤੇ ਘੁੰਮਦੇ ਹੋਣਾ ਜੀ ਤੁਸੀਂ। ਤੇ ਆਓ ਆਪਾਂ ਦੋ ਮਿੰਟ ਇਹਨਾਂ ਦੇ ਜਿਹੜੇ ਵਿਚਾਰ ਆ ਪੰਜਾਬ ਲਈ, ਸਾਡੇ ਸਮਾਜ ਲਈ, ਸਾਡੇ ਇਲਾਕੇ ਲਈ, ਸਾਡੇ ਦੇਸ਼ ਲਈ, ਜਿਹੜੇ ਇਹਨਾਂ ਦੇ ਅੰਦਰ ਸੰਸਕਾਰ ਆ ਉਹ ਕਿਸ ਤਰ੍ਹਾਂ ਦੇ ਆ। ਤੇ ਆਪਾਂ ਵੀ ਇੱਥੇ ਬੈਠੇ ਆ, ਆਪਾਂ ਗੁਆਂਢੀ ਦਾ ਵੀ ਨਹੀਂ ਫਿਕਰ ਕਰਦੇ, ਇਹ ਸਾਡੇ ਦੇਸ਼ ਦਾ, ਸਾਰੇ ਪੰਜਾਬ ਦਾ ਫਿਕਰ ਕਰ ਰਹੇ ਆ। ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਤੇ ਦੋ ਸ਼ਬਦ ਸੰਤਾਂ ਤੱਕ ਤੁਸੀਂ ਸੁਣਾਓ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਆਪਾਂ ਇਹਨਾਂ ਦਾ ਟ੍ਰੀਟਮੈਂਟ ਸਕੈਨਿੰਗ ਹੋ ਗਈ ਸਾਰਿਆਂ ਦੀ ਕਰਨੀ ਹੈ? ਸਕੈਨਿੰਗ ਕਰਨੀ ਤੁਸੀਂ? ਸਵੇਰ ਦੇ ਕੀ ਕਰਦੇ ਰਹੇ, ਟਾਈਮ ਕਿੰਨਾ ਹੋ ਗਿਆ? ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਸਾਡੀ ਸਕੈਨਿੰਗ ਹੋਣੀ ਹੈ, ਤਾਂ ਫਿਕਰ ਨਹੀਂ ਕਰਨਾ, ਲਾਈਨ 'ਚ ਜਿੱਦਾਂ ਜਿੱਦਾਂ ਬੁਲਾਈ ਜਾਣਗੇ ਉਹ ਦੋ ਦੋ ਮਿੰਟ ਤੁਹਾਨੂੰ ਲੈਣਾ ਤੁਹਾਡੇ ਕੋਲੋਂ, ਉਸ ਤੋਂ ਬਾਅਦ ਫਿਰ ਤੁਸੀਂ ਫ੍ਰੀ ਹੋ ਜਾਣਾ। Thank you.
ਧੰਨਵਾਦ ਮਹਾਰਾਜ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਬਾਬਾ ਜੀ ਨਿਰਮਲ ਦਾਸ ਜੌੜਿਆਂ ਵਾਲਿਆਂ ਦਾ, ਜਿਨ੍ਹਾਂ ਦਾ ਇੱਥੇ ਨਹੀਂ ਪੂਰੀ ਵਰਲਡ ਦੇ ਵਿੱਚ ਬਹੁਤ ਹੀ ਮਾਣ ਤੇ ਇੱਜ਼ਤ ਦੇ ਨਾਲ ਨਾਮ ਲਿਆ ਜਾਂਦਾ। ਔਰ ਤੁਸੀਂ ਭਾਗਾਂ ਵਾਲੇ ਹੋ ਕਿ ਤੁਸੀਂ ਉਹਨਾਂ ਦੇ ਨੇੜੇ ਵਸਦੇ ਹੋ। ਅਸੀਂ ਤਾਂ ਅੱਠ ਹਜ਼ਾਰ ਕਿਲੋਮੀਟਰ ਦੀ ਦੂਰੀ ਤੋਂ ਜਹਾਜ਼ ਦਾ ਸਫ਼ਰ ਤੈਅ ਕਰਕੇ ਇੱਥੇ ਆਏ ਹਾਂ। ਬਹੁਤ ਨੇਕ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਮੈਂ ਧੰਨਵਾਦ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ। ਔਰ ਦੂਸਰਾ ਜਿਹੜਾ ਇਹ ਹਰ ਸਾਲ ਉਪਰਾਲਾ ਕਰਦੇ ਨੇ, ਅੱਜ ਜੋ ਕੈਂਪ ਆ ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹਨਾਂ ਨੇ ਕੈਂਪ ਲਾਇਆ ਸੀ। ਛੱਬੀ ਤਰੀਕ ਨੂੰ ਇਹਨਾਂ ਨੇ ਉਦਘਾਟਨ ਕੀਤਾ। ਦਾਸ ਨੂੰ ਵੀ ਮੌਕਾ ਮਿਲਿਆ ਔਰ ਵੱਡੇ ਵੱਡੇ ਡਾਕਟਰ ਸਾਹਿਬਾਨ, ਪੋਲੀਟੀਸ਼ੀਅਨਸ, ਅਫਸਰ ਸਾਹਿਬਾਨ ਆਏ ਸਨ ਛੱਬੀ ਤਰੀਕ ਨੂੰ। ਸਤਾਈ ਨੂੰ ਜਿਹੜਾ ਡਾਕਟਰ ਸਾਹਿਬ ਦੀ ਪੂਰੀ ਟੀਮ, ਉਹਨਾਂ ਦਾ ਬਾਲ ਪਰਿਵਾਰ ਜੀ ਨੇ ਬਹੁਤ ਹਾਰਡ ਮਿਹਨਤ ਕਰਕੇ ਇਹ ਉਪਰਾਲਾ ਕੀਤਾ ਤੇ ਤੁਹਾਡੇ ਆਪਰੇਸ਼ਨਾਂ ਦਾ ਜੋ ਸਿਲਸਿਲਾ ਸੀ ਉਹਨੂੰ ਸ਼ੁਰੂ ਕੀਤਾ। ਸਤਾਈ ਤੋਂ ਲੈ ਕੇ ਅੱਜ ਦੋ ਨਵੰਬਰ ਤੱਕ ਪਰਮਾਤਮਾ ਦੀ ਕਿਰਪਾ ਦੇ ਨਾਲ, ਉਸ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੁਹਾਡਾ ਕੋਈ ਤਕਰੀਬਨ ਸਾਢੇ ਤਿੰਨ ਸੌ ਤੋਂ ਚਾਰ ਸੌ ਜਿਹੜਾ ਆਪਰੇਸ਼ਨ ਸੀਗਾ ਅੱਖਾਂ ਦਾ ਤੁਹਾਡਾ ਸਕਸੈਸਫੁਲ ਹੋਇਆ। ਔਰ ਮਹਾਰਾਜ ਦਾ ਅਸੀਂ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਤੁਹਾਡੀ ਦੇ ਕਾਮਯਾਬੀ ਦਿੱਤੀ ਔਰ ਤੁਹਾਡੀਆਂ ਅੱਖਾਂ ਫੇਰ ਤੰਦਰੁਸਤ ਤੇ ਦੇਖਣ ਵਾਲੀਆਂ ਇਸ ਸੰਸਾਰ ਨੂੰ ਹੋਈਆਂ। ਆਮ ਕਹਾਵਤ ਚੱਲਦੀ ਹੈ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਸੋ ਹਰ ਚੀਜ਼ ਬੋਡੀ ਦੀ ਬਹੁਤ ਜ਼ਰੂਰੀ ਹੈ। ਇਹ ਮਨੁੱਖਾ ਜਨਮ ਬਹੁਤ ਹੀ ਚੰਗੇ ਕਰਮਾਂ ਤੋਂ ਬਾਅਦ ਆਪਾਂ ਨੂੰ ਮਿਲਿਆ। ਔਰ ਆਪਾਂ ਜਿੱਦਾਂ ਮਹਾਰਾਜ ਨੇ ਦੱਸਿਆ ਕਿ ਆਪਣੀ ਦੇਹ ਅਰੋਗਤਾ ਜੇ ਤੁਹਾਡੀ ਠੀਕ ਹੈ ਤਾਂ ਤੁਸੀਂ ਕੋਈ ਵੀ ਕੰਮ ਕਰ ਸਕਦੇ ਹੋ ਜ਼ਿੰਦਗੀ 'ਚ। ਅਗਰ ਤੁਹਾਡੀ ਸਿਹਤ ਨਹੀਂ ਠੀਕ ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਮੰਜੇ ਤੇ ਪੈ ਕੇ ਝੂਲੋਗੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ ਔਰ ਮੈਂ ਧੰਨਵਾਦ ਹਾਂ ਭੈਣ ਜੀ ਸੰਤੋਸ਼ ਜੀ ਦਾ, ਜਿਹੜਾ ਦਿਨ ਰਾਤ ਅਣਥੱਕ ਮਿਹਨਤ ਕਰਕੇ ਇਹ ਐਡੇ ਵੱਡੇ ਜਿਹੜੇ ਪ੍ਰੋਗਰਾਮ ਆ ਉਹਨਾਂ ਨੂੰ ਮਨਾਉਂਦੇ ਨੇ ਔਰ ਲੋਕਾਂ ਤੱਕ ਸੰਦੇਸ਼ ਪਹੁੰਚਾਉਂਦੇ ਨੇ ਔਰ ਗਰੀਬ ਗੁਰਬੇ ਦੀ ਜਿਹੜੀ ਹੈਲਪ ਹੈ ਉਹ ਆਪਣੇ ਮੀਡੀਆ ਰਾਹੀਂ ਵੀ ਤੇ ਆਪਣੇ ਇੱਥੇ ਗੁਰੂ ਘਰ ਵੱਲੋਂ ਵੀ ਕਰਦੇ ਨੇ। ਪ੍ਰਮਾਤਮਾ ਇਹਨਾਂ ਨੂੰ ਵੀ ਬਹੁਤ ਚੜ੍ਹਦੀ ਕਲਾ 'ਚ ਰੱਖੇ ਔਰ ਪ੍ਰਮਾਤਮਾ ਇਸੇ ਤਰ੍ਹਾਂ ਹੀ ਇਹਨਾਂ ਨੂੰ ਬਲ ਬਖਸ਼ੇ ਕਿ ਸਾਡੀ ਗਰੀਬ ਜਨਤਾ ਦੀ ਸੇਵਾ ਇੱਥੇ ਕਰਦੇ ਰਹਿਣ। ਔਰ ਖਾਸ ਧੰਨਵਾਦ ਬਾਬਾ ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ ਹਸਪੀਟਲ ਰਾਏਪੁਰ ਰਸੂਲਪੁਰ ਜਲੰਧਰ ਵਿਖੇ, ਜਿਨ੍ਹਾਂ ਦੀ ਸੇਵਾ ਵਾਹਿਗੁਰੂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਨੂੰ ਦਿੱਤੀ ਹੈ ਔਰ ਉਹ ਹਰੇਕ ਜ਼ਿੰਮੇਵਾਰੀ ਆਪਣੀ ਹਰ ਤਰੀਕੇ ਨਾਲ ਨਿਭਾਉਂਦੇ। ਸਾਡੇ ਕੋਲ ਆਪਣੇ ਤਿੰਨ ਬੱਚੇ ਪਰਿਵਾਰ ਦੇ ਪਾਲਣੇ ਤੇ ਸਾਂਭਣੇ ਤੇ ਪੜ੍ਹਾਉਣੇ ਔਖੇ ਨੇ। ਮਹਾਰਾਜ ਜੀ ਦਾ ਧੰਨਵਾਦ ਹੈ ਕਿ ਇਹ ਪੂਰੀ ਦੁਨੀਆ ਤੇ ਦੇਸ਼ਾਂ ਵਿਦੇਸ਼ਾਂ ਦੀ ਵੀ ਇਹ ਸੈਰ ਕਰਦੇ ਨੇ। ਸੈਰ ਤਾਂ ਮੈਂ ਨਹੀਂ ਕਹਿ ਸਕਦਾ ਕਿ ਕੰਮ ਲਈ ਤੁਹਾਡੇ ਇੱਕ ਤਿਲ ਫੁੱਲ ਇਕੱਠਾ ਕਰਕੇ ਲਿਆ ਕੇ ਏਡੇ ਵੱਡੇ ਗੁਰੂ ਘਰ, ਏਡੇ ਵੱਡੇ ਹਸਪੀਟਲ। ਤੁਸੀਂ ਬਾਹਰ ਜਾਓ, ਜਿੱਦਾਂ ਦੱਸਿਆ ਕਿ ਬੰਦਾ ਬਿਮਾਰ ਤਾਂ ਹੋ ਹੀ ਜਾਂਦਾ, ਜਦੋਂ ਹਸਪੀਟਲ ਜਾਂਦਾ ਉਹ ਪਹਿਲਾਂ ਆਪਣੇ ਕਹਿੰਦੇ ਜੀ ਉੱਥੇ ਜਾਓ, ਉੱਥੇ ਫੀਸ ਭਰੋ ਦੋ ਲੱਖ ਰੁਪਈਆ ਤੇ ਫਿਰ ਤੁਹਾਨੂੰ ਅਸੀਂ ਦੇਖਾਂਗੇ। ਉਸ ਤੋਂ ਬਾਅਦ ਫਿਰ ਬਿੱਲ ਇੱਕ ਹੋਰ ਵੱਡਾ ਆ ਜਾਂਦਾ, ਤੁਹਾਨੂੰ ਚੈੱਕ ਕਰ ਦਿੱਤਾ ਜੀ ਦੋ ਲੱਖ ਹੋਰ ਜਮ੍ਹਾਂ ਕਰਾ ਦਿਓ। ਬੰਦਾ ਆਪਣੀ ਮਾਨਸਿਕ ਤੌਰ ਤੇ ਹੋਰ ਬਿਮਾਰ ਹੋ ਜਾਂਦਾ। ਇੱਥੇ ਦੇਖੋ ਚਹਿਲ ਪਹਿਲ ਲੱਗੀ ਹੈ, ਤੁਹਾਡਾ ਕੋਈ ਪੈਸਾ ਨਹੀਂ ਲੱਗਦਾ, ਸਾਰਾ ਰੋਟੀ ਪਾਣੀ ਲੰਗਰ ਬੈੱਡ ਤੇ ਇੱਥੇ ਤੁਹਾਨੂੰ ਮਿਲਦਾ। ਔਰ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ। ਮੈਂ ਆਉਣ ਵਾਲੇ ਫਿਊਚਰ 'ਚ ਵੀ, ਆਉਣ ਵਾਲੇ ਸਮੇਂ 'ਚ ਵੀ ਆਸ ਕਰੂੰਗਾ ਕਿ ਤੁਸੀਂ ਇਸੇ ਤਰ੍ਹਾਂ ਹੀ ਮਹਾਤਮਾ ਬਾਬਾ ਨਿਰਮਲ ਦਾਸ ਜੀ, ਭੈਣ ਜੀ ਔਰ ਡਾਕਟਰਾਂ ਦੀ ਪੂਰੀ ਜਿਹੜੀ ਟੀਮ ਹੈ, ਇਹ ਪੰਜਾਬ ਨੂੰ ਤੰਦਰੁਸਤ ਬਣਾ ਕੇ ਰੱਖੇ। ਤੰਦਰੁਸਤ ਸਿਹਤ ਹੀ ਬਹੁਤ ਵੱਡੀ ਕਾਮਯਾਬੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਔਰ ਮੈਂ ਫਿਰ ਜਿਨ੍ਹਾਂ ਦਾਨੀ ਸੱਜਣਾ ਨੇ ਇਸ ਕੈਂਪ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਸੁੱਚਾ ਸਿੰਘ ਵੇਂਗਲ ਜੀ ਔਰ ਡਾਕਟਰ ਜਸਵੰਤ ਸਿੰਘ ਜੀ, ਉਹਨਾਂ ਦਾ ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਇਸ ਕੈਂਪ ਦੇ ਵਿੱਚ ਹੈਗਾ। ਹਰੇਕ ਸਾਲ ਉਹ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤੁਹਾਡੇ ਦੇ ਉੱਤੇ ਖਰਚਦੇ ਨੇ। ਬਾਬਾ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਸਾਡੀ ਵੀ ਇਹੀ ਗੱਲ ਹੈ ਕਿ ਅਸੀਂ ਅੱਠ ਸਾਢੇ ਅੱਠ ਹਜ਼ਾਰ ਕਿਲੋਮੀਟਰ ਦੀ ਦੂਰੀ ਤੇ ਆਏ ਹਾਂ, ਕਿਉਂਕਿ ਤੁਸੀਂ ਸਾਡੇ ਭੈਣ ਭਰਾ ਹੋ। ਅਸੀਂ ਰੋਟੀ ਰੋਜੀ ਦੀ ਭਾਲ ਦੇ ਵਿੱਚ ਉੱਥੇ ਚਲੇ ਗਏ ਤੇ ਤੁਸੀਂ ਇੱਥੇ, ਪਰ ਫਿਰ ਵੀ ਜਿਹੜਾ ਸਾਡਾ ਮਨ ਔਰ ਦਿਲ ਔਰ ਦਿਮਾਗ ਹੈ ਉਹ ਹੜ੍ਹ ਦੀ ਟਿਕ ਟਿੱਕੀ ਵਾਂਗੂ ਤੁਹਾਡੇ 'ਚ ਹੀ ਰਹਿੰਦਾ ਕਿ ਅਸੀਂ ਤਾਂ ਚਲੋ ਠੀਕ ਹੈ, ਵਧੀਆ ਮੁਲਕਾਂ 'ਚ ਹੈ, ਸਹੂਲਤਾਂ ਵਧੀਆ ਨੇ, ਪਰ ਜਿਹੜਾ ਸਾਡਾ ਅਸੀਂ ਪਿੱਛੇ ਪਰਿਵਾਰ ਛੱਡ ਕੇ ਆਏ ਹਾਂ, ਜਿੱਥੇ ਅਸੀਂ ਜੰਮੇ ਪਲੇ ਖੇਡੇ ਵੱਡੇ ਹੋਏ, ਤੇ ਉਹਦੇ ਲਈ ਵੀ ਸਾਡਾ ਕੁਝ ਫਰਜ਼ ਬਣਦਾ। ਦਾਸ ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਸਾਡੀ ਸ਼੍ਰੀ ਗੁਰੂ ਰਵਿਦਾਸ ਸਭਾ ਸਾਊਥ ਹਾਲ, ਜਿਨ੍ਹਾਂ ਦੇ ਪ੍ਰਧਾਨ ਸ਼੍ਰੀ ਆਤਮਾ ਰਾਮ ਢਾਡਾ ਜੀ, ਚੇਅਰਮੈਨ ਚੁੰਨੀ ਲਾਲ ਚੋਬਰ ਜੀ, ਜਨਰਲ ਸੈਕਟਰੀ ਸਾਹਿਬ ਸ਼ਿਵਰਤੂ ਜੀ ਔਰ ਪੂਰੀ ਟੀਮ ਇਸ ਕੰਮ 'ਚ ਲੱਗੀ ਹੋਈ ਆ। ਅਸੀਂ ਆ ਜਿਹੜੇ ਘਰ ਹੜ੍ਹਾਂ ਦੇ ਨਾਲ ਢਹਿ ਗਏ ਨੇ, ਜਿਹੜੇ ਬੇਘਰ ਹੋ ਗਏ ਨੇ, ਜਿਨ੍ਹਾਂ ਦੇ ਘਰ ਚੁੱਲ੍ਹਾ ਨਹੀਂ ਬਲਦਾ, ਮੈਂ ਦੇਖਿਆ ਘੁੰਮ ਕੇ ਬਹੁਤ ਤਰਸਯੋਗ ਹਾਲਤ ਲੋਕਾਂ ਦੀ। ਅਸੀਂ ਕੋਈ ਤੀਹ ਤੋਂ ਪੈਂਤੀ ਪਰਿਵਾਰਾਂ ਨਾਲ ਇਹ ਜੋ ਸੇਵਾ ਉਹ ਦੇ ਦਿੱਤੀ ਹੋਈ ਹੈ ਤੇ ਹਾਲੇ ਹੋਰ ਵੀ ਪਰਿਵਾਰਾਂ ਦੀ ਅਸੀਂ ਇੱਥੇ ਸੇਵਾ ਕਰਾਂਗੇ। ਆਪ ਸਾਰੀ ਸੰਗਤ ਬਲ ਬਖਸ਼ੋ, ਮਹਾਰਾਜ ਜੀ ਸਾਨੂੰ ਬਲ ਬਖਸ਼ਣ ਤੇ ਅਸੀਂ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਔਰ ਪੰਜਾਬ ਦੇਸ਼ ਆਪਣੇ ਦੀ ਸੇਵਾ ਕਰਦੇ ਰਹੀਏ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਅਗਰ ਬੋਲਦਿਆਂ ਕੋਈ ਗਲਤ ਸ਼ਬਦ ਜਾਂ ਲਗਾ ਮਾਤਰ ਉੱਤੇ ਹੋ ਗਈ ਹੋਵੇ ਤਾਂ ਦਾਸ ਜਿਹੜਾ ਉਹ ਤੁਹਾਡਾ ਦਾਸ ਹੈ ਔਰ ਤੁਸੀਂ ਮਾਫ ਕਰਨਾ। ਔਰ ਬਾਬਾ ਜੀ ਅੱਗੇ ਵੀ ਬੇਨਤੀ ਹੈ ਕਿ ਮਿਹਰ ਭਰਿਆ ਹੱਥ ਸਾਡੇ ਸਰ ਤੇ ਰੱਖਣਾ ਔਰ ਅਸੀਂ ਤੁਹਾਡੇ ਹੀ ਰਿਮੋਟ ਕੰਟਰੋਲ ਦੇ ਨਾਲ ਜਿਹੜਾ ਉਹ ਚੱਲਦੇ ਹਾਂ। ਅਖੀਰ ਵਿੱਚ ਬੁਲਾਓ ਜੈਕਾਰਾ, ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਅਸੀਂ ਇੱਥੇ ਆਉਣ ਤੇ ਬਹੁਤ ਸਾਰੀਆਂ ਸੰਗਤਾਂ ਵੱਲੋਂ ਔਰ ਸੰਤ ਬਾਬਾ ਪ੍ਰੀਤਮ ਦਾਸ ਮੈਡੀਕਲ ਸੁਸਾਇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਜੋ ਇਹ ਲੈਂਸ ਪਾਏ ਜਾਂਦੇ ਆ, ਇਹਨਾਂ ਦੀ ਕੀਮਤ ਕੋਈ ਪਝੱਤਰ ਹਜ਼ਾਰ ਤੋਂ ਸ਼ੁਰੂ ਹੁੰਦੀ ਆ ਤੇ ਢਾਈ ਲੱਖ ਤੱਕ ਜਾਂਦੀ ਆ। ਤੇ ਇਹ ਸੰਗਤਾਂ ਦੇ ਤੁਹਾਡੇ ਸਹਿਯੋਗ ਦੇ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਇੰਨੇ ਮਹਿੰਗੇ ਲੈਂਸ ਪਾ ਕੇ ਵੀ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਕਿ ਇੰਨੇ ਮਹਿੰਗੇ ਤੁਹਾਡੇ ਅਸੀਂ ਲੈਂਸ ਪਾ ਰਹੇ ਆ। ਔਰ ਪੰਜ ਦਿਨ ਦੀ ਦਵਾਈ ਜਿਸ ਵੇਲੇ ਇਹਨਾਂ ਦੇ ਲੈਂਸ ਪੈ ਜਾਣੇ ਆ, ਪੰਜ ਦਿਨ ਦੀ ਦਵਾਈ ਅਸੀਂ ਡਾਕਟਰ ਸਾਹਿਬ ਉਹ ਦਿੰਦੇ ਆ ਫ੍ਰੀ ਤੁਹਾਨੂੰ, ਇੱਕ ਪੈਸਾ ਨਹੀਂ ਲਿਆ ਜਾਂਦਾ। ਔਰ ਉਸ ਤੋਂ ਬਾਅਦ ਫਿਰ ਬੱਤੀ ਦਿਨ ਦੀ ਦਵਾਈ, ਮਤਲਬ ਡੇਢ ਮਹੀਨੇ ਲਈ ਦਵਾਈ ਇਹਨਾਂ ਨੂੰ ਮੁਫਤ ਦਿੱਤੀ ਜਾਂਦੀ ਹੈ ਤੇ ਉਹਦਾ ਵੀ ਕੋਈ ਖਰਚ ਨਹੀਂ ਕੀਤਾ। ਔਰ ਬੱਤੀ ਦਿਨ ਤੋਂ ਬਾਅਦ ਜਿਹੜੇ ਤੁਸੀਂ ਆਉਣਾ ਆ, ਫੇਰ ਕੋਈ ਪਰੇਸ਼ਾਨੀ ਆ ਤਾਂ ਫਿਰ ਅਸੀਂ ਤੁਹਾਡੀ ਪਰਚੀ ਵੀ ਕੱਟਣੀ ਆ, ਤੁਹਾਡੇ ਕੋਲ ਪੈਸੇ ਵੀ ਲੈਣੇ ਆ। ਤੇ ਡਾਕਟਰ ਸਾਹਿਬਾਨ ਸਾਡੇ ਬੁੱਧਵਾਰ ਨੂੰ ਆਉਂਦੇ ਆ ਜੀ, ਤੇ ਇਹਨਾਂ ਦਾ ਜਿਹਨਾਂ ਨੂੰ ਫਿਰ ਨਜ਼ਰ ਨਹੀਂ ਟਿਕਦੀ ਜਾਂ ਕੋਈ ਕਮੀ ਰਹਿੰਦੀ ਆ, ਫਿਰ ਡਾਕਟਰ ਸਾਹਿਬ ਉਹਨਾਂ ਨੂੰ ਦੇਖ ਕੇ ਚੈੱਕ ਕਰਕੇ ਤੇ ਫਿਰ ਐਨਕਾਂ ਵੀ ਦਿੰਦੇ ਇਹਨਾਂ ਨੂੰ।
ਮੈਂ ਬੇਨਤੀ ਕਰੂੰਗਾ ਜੀ ਡਾਕਟਰ ਸਾਹਿਬ ਦਾ ਨਾਮ ਪੂਰਾ ਦੱਸੋ।
ਤਾਂ ਡਾਕਟਰ ਸਾਹਿਬ ਦੱਸੋ ਜੀ, ਨਾ ਦੱਸੋ ਕੀ ਕਹਿੰਦੇ
ਸਾਡੀ ਟੀਮ ਓਪਲਸ ਹਸਪੀਟਲ ਦੀ Doctor Mandeep Sood, doctor Amandeep Aujla, doctor Raman Bhagat, doctor Harish Chandra ji.
ਜੀ।
Doctor Harish ਜੇ ਹਰ ਬੁੱਧਵਾਰ ਇੱਥੇ ਆਉਂਦੇ ਨੇ, ਜੋ ਚੈੱਕਅਪ ਕਰਦੇ ਨੇ। ਤੁਹਾਡਾ ਬਾਅਦ 'ਚ ਵੀ ਚੈੱਕਅਪ ਹੋਇਆ ਕਰੇਗਾ ਇੱਥੇ, ਤੇ ਹੁਣੇ ਬਾਕੀ ਟੀਮ ਨੇ ਵੀ ਆ ਜਾਣਾ। ਜਿੱਦਾਂ ਸਾਰਿਆਂ ਦਾ ਇਲਾਜ ਕਰ ਰਹੇ ਹਾਂ, ਉਦਾਂ ਹੀ ਤੁਹਾਡਾ ਵੀ ਅੱਜ ਹੋਏਗਾ, ਸਾਰਿਆਂ ਦਾ ਆਪਰੇਸ਼ਨ ਹੋਏਗਾ। ਇੱਕ ਸਾਰਿਆਂ ਨੂੰ ਮੈਨੂੰ ਰਿਕੁਐਸਟ ਹੈ ਕਿ ਤੁਸੀਂ ਆਪਣੇ ਲੈਂਸ ਪਵਾ ਕੇ ਤੁਸੀਂ ਸਾਨੂੰ ਹੀ ਨਹੀਂ ਜਾਣਨਾ ਕਿ ਡਾਕਟਰ ਸਾਹਿਬ ਨੇ ਲੈਂਸ ਪਾਇਆ ਸੀਗਾ। ਜਿਹਨਾਂ ਖਜ਼ਾਨਿਆਂ ਤੋਂ ਮਾਇਆ ਆਈ ਹੈ, ਉਹਨਾਂ ਲਈ ਵੀ ਇੱਕ ਵਾਰੀ ਸ਼ੁਕਰਾਨਾ ਕਰਨਾ ਹੱਥ ਜੋੜ ਕੇ ਕਿ ਇਹਨਾਂ ਜਿਹਨਾਂ ਲੋਕਾਂ ਨੇ ਤੁਹਾਡੇ ਲਈ ਖਰਚੇ ਆ, ਪੈਸੇ ਖਰਚੇ ਆ, ਉਹਨਾਂ ਦਾ ਧੰਨਵਾਦ ਜ਼ਰੂਰ ਕਰਨਾ ਹੈ। ਠੀਕ ਹੈ ਜੀ? ਇਹ ਨਹੀਂ ਕਿ ਡਾਕਟਰ ਨੇ ਅਸੀਂ ਤੇ ਲੈਂਸ ਪਾ ਲੈਣਾ, ਬਾਕੀ ਤੁਸੀਂ ਪਵਾ ਲੈਣਾ। ਜਿਹਨਾਂ ਦੇ ਪੈਸੇ ਖਰਚੇ ਆ, ਉਹਨਾਂ ਲਈ ਵੀ ਸ਼ੁਕਰਾਨਾ ਕਰਨਾ, ਉਹਨਾਂ ਦੇ ਫੈਮਿਲੀ ਲਈ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਕਿ ਪਰਮਾਤਮਾ ਉਹਨਾਂ ਨੂੰ ਹੋਰ ਬਲ ਬਖਸ਼ੇ ਤਾਂ ਕਿ ਉਹ ਹੋਰ ਲੋਕਾਂ ਦੀ ਵੀ ਮਦਦ ਕਰ ਸਕਣ। ਠੀਕ ਹੈ ਜੀ? ਧੰਨਵਾਦ।
ਇਹ ਜੀ ਡਾਕਟਰ ਸਾਹਿਬ, ਸਾਰੀ ਟੀਮ ਓਕਲਸ ਜਲੰਧਰ ਤੋਂ ਸਾਰੇ ਡਾਕਟਰ ਹੁਣੇ ਆ ਜਾਣਾ ਸਾਰੀ ਟੀਮ ਨੇ, ਤਾਂ ਇਹਨਾਂ ਦਾ ਹੁਣ ਟ੍ਰੀਟਮੈਂਟ ਸ਼ੁਰੂ ਹੋ ਜਾਣਾ। ਮੇਰਾ ਖਿਆਲ ਸਕੈਨਿੰਗ ਹੋਣੀ ਆ ਹੁਣ ਤੁਹਾਡੀ। ਮੈਡੀਕਲ ਤੁਹਾਡਾ ਹੋ ਗਿਆ ਸਾਰਿਆਂ ਦਾ, ਠੀਕ ਆ? ਸ਼ੂਗਰ ਵਗੈਰਾ ਚੈੱਕ ਹੋ ਗਈ ਤੁਹਾਡੀ ਸਾਰਿਆਂ ਦੀ? ਤਾਂ ਹੁਣ ਤੁਹਾਨੂੰ ਉਹਨਾਂ ਨੇ ਡਾਕਟਰ ਸਾਹਿਬ ਨੇ ਇਸ ਆਪਣੇ ਲੇਜ਼ਰ ਦੁਆਰਾ ਤੁਹਾਡੀ ਸਕੈਨਿੰਗ ਕਰਨੀ ਹੈ, ਉਸ ਤੋਂ ਬਾਅਦ ਫਿਰ ਤੁਹਾਡੇ ਆਪਰੇਸ਼ਨ ਸ਼ੁਰੂ ਹੋ ਜਾਣੇ ਆ। ਤੇ ਤੁਸੀਂ ਤਿਆਰੀ ਕਰੋ, ਨਾਲ ਨਾਲ ਸਿਮਰਨ ਵੀ ਕਰੋ, ਬੰਦਗੀ ਕਰੋ, ਉਹ ਧੰਨਵਾਦ ਕਰੋ ਉਸ ਮਾਲਕ ਦਾ ਜਿਹਨੇ ਸਭ ਕੁਝ ਦਿਆ। ਸੋ ਕੋ ਵਿਸਰੇ ਜਿਨ ਸਭ ਕੁਝ ਦਿਆ, ਸੋ ਕੋ ਵਿਸਰੇ ਜਿਨ ਜੀਵਨ ਜੀਆ। ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਕਿ ਜਿਨ ਜੀਉ ਦਿਆ, ਜੇ ਸਾਨੂੰ ਜੀਵਨ ਦਿੱਤਾ, ਜਿਨ ਜੀਉ ਦਿਆ ਸੋ ਰਿਜਕ ਅਮਰਾਵੇ। ਉਹ ਤੁਹਾਨੂੰ ਜਿਸ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ, ਉਹ ਦੇਖੋ ਕਿੰਨੀ ਕਾਇਨਾਤ ਤੁਸੀਂ ਦੇਖਦੇ, ਕੋਈ ਭੁੱਖਾ ਰਾਤ ਨੂੰ ਸੌਂਦਾ? ਸਾਰਿਆਂ ਨੂੰ ਰੋਟੀ ਮਿਲਦੀ ਹੈ, ਸਾਰਿਆਂ ਨੂੰ ਸਾਰਾ ਕੁਝ ਮਿਲਦਾ ਔਰ ਕੋਈ ਵੀ ਭੁੱਖਾ ਨਹੀਂ ਸੌਂਦਾ ਔਰ ਸਾਰਿਆਂ ਨੂੰ ਨੀਂਦ ਆਉਂਦੀ ਆ। ਸਾਰੇ ਪਰਿਵਾਰ ਵਾਲੇ ਆ, ਸਾਰਾ ਮਾਲਕ ਕਿਸੇ ਨੂੰ ਕਮੀ ਨਹੀਂ ਰਹਿਣ ਦਿੰਦਾ, ਪਰ ਕਮੀ ਸਾਡੀ ਜੀ ਆ, ਅਸੀਂ ਧੰਨਵਾਦ ਨਹੀਂ ਕਰਦੇ, ਅਸੀਂ ਸ਼ੁਕਰ ਅਦਾ ਨਹੀਂ ਕਰਦੇ। ਆਪਾਂ ਨੂੰ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਆ, ਬੇਨਤੀ ਕਰਨੀ ਚਾਹੀਦੀ ਆ, ਪਾਤਸ਼ਾਹ ਕਿਰਪਾ ਕਰੋ ਸਾਡੇ ਤੇ, ਸਾਨੂੰ ਵੀ ਨਾਮ ਦੀ ਦਾਤ ਬਖਸ਼ਿਸ਼ ਕਰੋ, ਅਸੀਂ ਵੀ ਤੇਰੇ ਗੁਣ ਗਾਈਏ। ਗੁਣ ਗਾਵਾਂ ਦਿਨ, ਗੁਰੂ ਲੋਕਾਂ ਨੇ ਕਿਹਾ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਉ ਇਹੋ। ਉਹ ਗੁਰੂ ਲੋਕਾਂ ਨੇ ਇਹ ਗੱਲ ਕਹਿ ਦਿੱਤੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਮੱਥੇ ਟੇਕਦੇ ਹਾਂ, ਕਿਉਂ ਕਿ ਉਹਨਾਂ ਨੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ। ਤੇ ਆਪਾਂ ਵੀ ਧੰਨਵਾਦ ਕਰੀਏ। ਡਾਕਟਰ ਸਾਹਿਬ ਕਹਿੰਦੇ ਕਿ ਧੰਨਵਾਦ ਕਰਨਾ ਚਾਹੀਦਾ। ਤੇ ਹੁਣ ਤੁਹਾਡਾ ਟਾਈਮ ਬਹੁਤ ਲਾਗੇ ਆ ਗਿਆ ਤੇ ਸਾਰਿਆਂ ਨੇ ਜਿਹਨਾਂ ਨੂੰ ਬੁਲਾਉਣਗੇ, ਮੇਰਾ ਖਿਆਲ ਨੰਬਰ ਲੱਗੇ ਹੋਏ ਨਾ ਸਾਰਿਆਂ ਦੇ? ਹਾਂ, ਨੰਬਰ ਲੱਗਾ ਹੋਇਆ, ਨੰਬਰ ਦੇ ਹਿਸਾਬ ਨਾਲ ਅੰਦਰ ਜਾ ਕੇ ਸਕੈਨਿੰਗ ਕਰਾ ਕੇ ਤੇ ਬੈਠੀ ਜਾਓ। ਉਸ ਤੋਂ ਬਾਅਦ ਤੁਹਾਨੂੰ ਫਿਰ ਮੇਰਾ ਖਿਆਲ ਹੁਣ ਤਿੰਨ ਦੋ ਵੱਜ ਗਏ ਆ, ਤੁਸੀਂ ਤਿੰਨ ਕੁ ਵਜੇ ਤੱਕ, ਤਿੰਨ ਤੋਂ ਚਾਰ ਦੇ ਅੰਦਰ ਅੰਦਰ ਤੁਹਾਨੂੰ ਅੰਦਰ ਹੀ ਲੈ ਜਾਣਾ ਸੀ, ਫਿਕਰ ਨਾ ਕਰੋ। ਆ ਲਓ ਜੀ, ਕੋਈ ਗੱਲਬਾਤ, ਧੰਨਵਾਦ ਕਰ ਦਿਓ ਸਾਰੇ ਦਾ। ਉਸ ਤੋਂ ਬਾਅਦ ਫਿਰ ਭੱਟੀ ਸਾਹਿਬ, ਸਾਰੀ ਸਾਰੀ ਟੀਮ ਦਾ, ਜ- ਜੱਸਲ ਸਾਹਿਬ ਦਾ, ਸਾਡੇ ਜੱਸਲ ਸਾਹਿਬ ਜੀ ਤੇ ਭੱਟੀ ਸਾਹਿਬ, ਸਾਰੇ ਬਹੁਤ ਵਧੀਆ ਸਾਡਾ ਸਟਾਫ ਹੈ ਜਿੰਨਾ ਵੀ ਆ। ਤੇ ਜੇ ਇਹਨਾਂ ਦੇ ਕੋਲੋਂ, ਤੁਹਾਡੇ ਕੋਲ ਤਾਂ ਸੇਵਾ ਹੈ ਨਹੀਂ, ਅਸੀਂ ਤੁਹਾਡੀ ਉਨੀ ਸੇਵਾ ਨਹੀਂ ਕਰ ਸਕਦੇ, ਪਰ ਇਹਨਾਂ ਦਾ ਯਤਨ ਹੈ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਦਾ ਧੰਨਵਾਦ ਕਰੀਏ ਤੇ ਅਗਲਾ ਪ੍ਰੋਗਰਾਮ ਨੂੰ ਦੱਸੋ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਭ ਤੋਂ ਪਹਿਲਾਂ ਬਾਬਾ ਜੀ ਚਰਨਾਂ 'ਚ ਪ੍ਰਣਾਮ ਔਰ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਅਹ ਸ਼੍ਰੀ ਨਛੱਤਰ ਕਲਸੀ ਜੀ ਇੰਗਲੈਂਡ ਤੋਂ, ਯੂਕੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਤੁਹਾਡੇ ਦਰਸ਼ਨ ਕਰਨ ਵਾਸਤੇ ਔਰ ਮਹਾਂਪੁਰਸ਼ ਦਾ ਆਸ਼ੀਰਵਾਦ ਲੈਣ ਵਾਸਤੇ। ਇਹਨਾਂ ਨੂੰ ਆਉਣ ਦਾ ਮਕਸਦ ਇੱਕੋ ਹੀ ਹੈ ਕਿ ਕਹਿੰਦੇ ਦੇਖਾ ਹੀ ਪ੍ਰਵਾਨ, ਇਹ ਆਪਣੀ ਨਜ਼ਰਾਂ ਨਾਲ ਤੁਹਾਨੂੰ ਦੇਖ ਰਹੇ ਨੇ ਕਿ ਵਾਕਈ ਕੰਮ ਹੋ ਰਿਹਾ ਔਰ ਸਾਢੇ ਤਿੰਨ ਸੌ ਦੇ ਕਰੀਬ ਆਪਰੇਸ਼ਨ ਹੋ ਗਏ ਨੇ ਔਰ ਮੇਰੇ ਖਿਆਲ ਡੇਢ ਦੋ ਸੌ ਪੇਸ਼ੈਂਟ ਹਜੇ ਹੋਰ ਵੀ ਹੈ, ਤਾਂ ਉਹ ਵੀ ਆਪਰੇਸ਼ਨ ਸਕਸੈਸਫੁਲ ਹੋ ਜਾਣਗੇ। ਤਾਂ ਅਸੀਂ ਤੁਹਾਡਾ ਬਹੁਤ ਬਹੁਤ ਜ਼ਿਆਦਾ ਜੀ ਆਇਆਂ welcome ਕਰਦੇ ਹਾਂ ਕਿ ਇਸੇ ਤਰ੍ਹਾਂ ਸਮਾਜ ਨਾਲ ਜੁੜੇ ਰਹੋ। ਮਹਾਂਪੁਰਸ਼ਾਂ ਦਾ ਆਸ਼ੀਰਵਾਦ ਤੁਹਾਨੂੰ ਬਹੁਤ ਹੈ ਔਰ ਇਹ ਉੱਥੇ ਇੱਕ ਇੱਕ ਪੈਨੀ ਇਕੱਠੀ ਕਰਕੇ ਇੱਥੇ ਭੇਜਦੇ ਹਨ। ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਔਰ ਆਪਣਾ ਸਾਈ ਕੇਅਰ ਹਸਪੀਟਲ ਦੀ ਪੂਰੀ ਟੀਮ, ਡਾਕਟਰ ਰਮਨ ਅਮਨਦੀਪ ਔਜਲਾ ਜੀ, ਮਨਦੀਪ ਸੂਦ ਜੀ, ਰਮਨ ਭਗਤ ਜੀ, ਹਰੀਸ਼ ਚੰਦਰ ਜੀ, ਉਹਨਾਂ ਦੀ ਪੂਰੀ ਸਮੁੱਚੀ ਟੀਮ ਦਾ ਧੰਨਵਾਦ ਔਰ ਰਮੇਸ਼ ਭੱਟੀ ਜੀ ਦਾ ਬਹੁਤ ਬਹੁਤ ਧੰਨਵਾਦ, ਜੱਸਲ ਜੀ, ਕੀਰਤੀ ਜੱਸਲ ਜੀ, ਪ੍ਰਿਆ ਜੋਤੀ ਜੀ, ਪ੍ਰਿਆ ਬੰਗਾ ਜੀ ਔਰ ਜਿੰਨੀ ਟੀਮ ਤੁਹਾਡੀ ਸੇਵਾ ਕਰ ਰਹੀ ਹੈ, ਸਾਰਿਆਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡਾ ਖਾਸ ਤੌਰ ਧੰਨਵਾਦ ਕਿ ਤੁਸੀਂ ਸੇਵਾ ਬਖਸ਼ਿਸ਼ ਕੀਤੀ ਹੈ। ਕਹਿੰਦੇ ਕਿ ਸੇਵਾ ਬਹੁਤ, ਜਿਹਨੇ ਸੇਵਾ ਦੇਸ਼ ਦੀ ਜ਼ਿੰਦਗੀ ਬਹੁਤ ਔਖੀ, ਗੱਲਾਂ ਕਰਨੀਆਂ ਢੇਰ ਕਰਨੀਆਂ ਨੇ। ਤਾਂ ਦੇਸ਼ ਦੀ ਔਰ ਸਮਾਜ ਦੀ ਸੇਵਾ ਕਰਨੀ ਬੜੀ ਔਖੀ ਹੈ, ਪਰ ਜਿਹਨਾਂ ਨੂੰ ਮਿਲ ਜਾਂਦੀ ਹੈ ਉਹ ਬਹੁਤ ਕਿਸਮਤ ਵਾਲੇ ਹੁੰਦੇ ਆ। ਤਾਂ ਅਸੀਂ BABE JAURE TV channel, Ekta TV channel ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਅਗਲਾ ਤੁਹਾਡਾ ਇਹਨਾਂ ਨੇ ਸਕੈਨਿੰਗ ਕਰਨੀ ਹੈ, ਟਾਈਮ ਹੋ ਗਿਆ। ਤੁਹਾਨੂੰ ਅਸੀਂ ਚਾਰ ਵਜੇ ਕਰੀਬ ਚਾਹ ਭੇਜਾਂਗੇ ਫਿੱਕੀ, ਤੇ ਚਾਹ ਪੀ ਕੇ ਫਿਰ ਤੁਸੀਂ ਆਪਰੇਸ਼ਨ ਦੇ ਅੰਦਰ ਜਾਣਾ। ਚਾਰ ਵਜੇ ਪੂਰੇ ਚਾਹ ਤੁਹਾਨੂੰ ਪਹੁੰਚ ਜਾਏਗੀ। ਤਾਂ ਰਮਨ ਭਗਤ ਜੀ ਤੁਹਾਡੀ ਸਾਰੀ ਸਕੈਨਿੰਗ ਕਰਨਗੇ। ਸਕੈਨਿੰਗ ਕਰਕੇ ਤੁਹਾਡਾ ਲੈਂਸ ਦੀ ਪਾਵਰ ਕੱਢਣਗੇ, ਕਿਹਨੂੰ ਕਿਹੜਾ ਕਿਹੜਾ ਲੈਂਸ ਪੈਣਾ ਤੇ ਉਹੀ ਲੈਂਸ ਤੁਹਾਡੇ ਅੰਦਰ ਪਾਇਆ ਜਾਏਗਾ। ਤਾਂ ਸਾਰਿਆਂ ਨੇ ਡਿਸਪਲਨ ਦੇ ਨਾਲ, ਪਿਆਰ ਦੇ ਨਾਲ ਸਿਮਰਨ ਕਰਨਾ, ਸਿਮਰਨ ਕਰਦੇ ਰਹੋ ਤੇ ਤੁਹਾਨੂੰ ਪਤਾ ਨਹੀਂ ਲੱਗੇਗਾ। ਕੱਲ੍ਹ ਕਾਫੀ ਸਾਡੇ ਭਾਈ ਸਾਹਿਬ ਘਬਰਾ ਗਏ ਸੀ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਡਾਕਟਰ ਸਾਹਿਬ ਖੜੇ ਨੇ ਕੋਲ, ਸਿਰਫ ਦੋ ਮਿੰਟ ਲਗਾਉਂਦੇ ਨੇ, ਦੋ ਤੋਂ ਤਿੰਨ ਮਿੰਟ ਲਗਾਉਂਦੇ ਨੇ। ਕੋਈ ਦਰਦ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਤੁਹਾਨੂੰ ਦੋ ਤਿੰਨ ਮਿੰਟ ਬਾਅਦ ਭੇਜ ਦਿੰਦੇ ਨੇ। ਤੇ ਬਸ ਤੁਸੀਂ ਸਾਰਿਆਂ ਨੇ ਸਿਮਰਨ ਕਰਨਾ, ਅਰਦਾਸ ਕਰਨੀ ਸਾਰਿਆਂ ਲਈ ਕਿ ਬਾਬਾ ਜੀ ਸਭ ਤੇ ਕਿਰਪਾ ਬਣਾ ਕੇ ਰੱਖਣ। ਜੈ ਗੁਰਦੇਵ, ਧੰਨ ਗੁਰਦੇਵ। Thank you very much.
ਠੀਕ ਹੈ ਜੀ, ਆਪਾਂ ਜੀ ਛੁੱਟੀਆਂ ਹੁਣ। ਠੀਕ ਹੈ ਜੀ,
ਵਿਸ਼ੇਸ਼ ਤੌਰ ਤੇ retired D S P police department ਤੋਂ ਡੀਐਸਪੀ ਰਿਟਾਇਰ ਹੋਏ ਹਨ ਔਰ ਕਮਲਜੀਤ ਸਿੰਘ, ਉਹਨਾਂ ਦੀ ਬਹੁਤ ਬਹੁਤ ਜੀ ਆਇਆਂ, ਧੰਨਵਾਦ।
ਭਜਨ ਕੌਰ, ਭਜਨ ਕੌਰ, ਵਾਈਫ ਆਫ ਸੇਵਾ ਸਿੰਘ।